ਮੈਂ ਵੀ ਉੱਦਾਂ ਨਾ ਪਛਤਾਉਣ ਹੀ ਦਈ ਆ। ਜੇ ਪਹਿਲਾਂ ਹੀ ਮੈਂ ਗੱਲ ਡੈਡੀ ਜੀ ਉਹਨਾਂ ਦੀ ਮੰਨ ਲੈਂਦੀ ਨਾ, ਤੇ ਸੱਚੀ ਇੱਥੇ ਤੱਕ ਅਜੇ ਨੌਬਤ ਨਹੀਂ ਸੀ ਆਉਣੀ। ਹੁਣ ਮੈਨੂੰ ਸਮਝ ਨਹੀਂ ਆਉਂਦੀ, ਇਹ ਵੀ ਕਹਿੰਦੇ ਆ ਕਿ ਮੈਂ ਮਾਫੀ ਨਹੀਂ ਮੰਗਣੀ। ਜੇ ਉੱਦਾਂ ਮਾਫੀ ਮੰਗ ਲੈਣ ਨਾ ਤੇ ਸਾਰਾ ਹੀ ਕੰਮ ਹੱਲ ਹੋ ਸਕਦਾ ਆ, ਤੇ ਡੈਡੀ ਜੀ ਦਾ ਗੁੱਸਾ ਵੀ ਠੰਡਾ ਹੋ ਜਾਣਾ ਉਧਰ ਵੀ ਚੱਲ ਕੋਈ ਗੱਲ ਨਹੀਂ, ਗਲਤੀ ਬੰਦੇ ਕੋਲੋਂ ਹੀ ਹੁੰਦੀ ਆ, ਫਿਰ ਕੀ ਆ ਜੇ ਹੋ ਗਈ ਆ ਤੇ। ਪਰ ਇਹ ਵੀ ਇੱਧਰ ਆਕੜੇ ਫਿਰਨ ਦੇ ਆ ਕਿ ਨਹੀਂ, ਮਾਫੀ ਮੈਂ ਵੀ ਨਹੀਂ ਮੰਗਣੀ ਹੈਗੀ। ਤੇ ਜੇ ਇਦਾਂ ਫਿਰ ਸਿਰੋਂ ਸਿਰੀ ਕੰਮ ਰੱਖੀਏ ਨਾ, ਤੇ ਫਿਰ ਨੀ ਗਾ ਕੰਮ ਵਾਰਾ ਖਾਂਦਾ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਮੈਂ ਕਰਾਂ ਤੇ ਕਰਾਂ ਕੀ। ਸੱਚੀ ਕੱਲ੍ਹ ਦੀ ਪਰਸੋਂ ਦੀ ਇੰਨੀ ਟੈਨਸ਼ਨ ਲੱਗੀ ਹੈ ਨਾ ਕਿ ਜਿਹੜਾ ਕੋਈ ਹਿਸਾਬ ਨਹੀਂ ਆ। ਇਸ ਹਿਸਾਬ ਨਾਲ ਨਾ ਮੈਂ ਇੱਧਰ ਜੋਗੀ ਤੇ ਨਾ ਮੈਂ ਉੱਧਰ ਜੋਗੀ। ਜੇ ਹੁਣ ਉਹਨਾਂ ਨੂੰ ਕੋਈ ਗੱਲ ਦੱਸਾਂ, ਉਹ ਕਹਿੰਦੇ ਆ ਵੀ ਆਪਣਾ ਮਸਲਾ ਇੱਥੇ ਸੁਲਝਾ, ਤੇ ਇੱਧਰ ਵੀ ਮੈਂ ਕਿਸੇ ਨਾਲ ਗੱਲ ਕਰਨ ਜੋਗੀ ਨਹੀਂ ਆ। ਮੈਨੂੰ ਹੁਣ ਕੁਛ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਫਿਕਰ ਹੀ ਲੱਗ ਗਈ ਆ।
ਰੁਪਿੰਦਰ, ਕੀ ਸੋਚੀ ਪਈ ਆ ਪੁੱਤ?
ਆ ਜਾਓ। ਕੁਛ ਨਹੀਂ ਅੰਮੀ ਜੀ, ਸੋਚੀ ਕੀ ਪੈਣਾ, ਉਦਾਂ ਹੀ ਬਸ ਬੈਠੀ ਸੀ।
ਨਹੀਂ, ਮੈਂ ਨਾ ਕੱਲ ਪਰਸੋਂ ਦੀ ਤੇਰੇ ਮੂੰਹ ਵੱਲ ਵੇਖਣ ਡਈ ਆ, ਤੂੰ ਚੁੱਪ ਚੁੱਪ ਆ, ਬੁਝੀ ਬੁਝੀ ਜੀ ਰਹਿੰਦੀ ਆ, ਪਤਾ ਨਹੀਂ ਕੀ ਗੱਲ ਆ।
ਉਹ ਨਹੀਂ ਨਹੀਂ ਅੰਮੀ, ਨਹੀਂ ਨਹੀਂ, ਇਹਨਾਂ ਨੇ ਕੀ ਕਹਿਣਾ ਵਾ, ਗੱਲ ਨਹੀਂ ਕੋਈ ਵੀ ਇਦਾਂ ਦੀ।
ਲਵਲੀ ਨੇ ਕੁਛ ਕਿਹਾ ਤੈਨੂੰ? ਹਾਂ,
ਉਦਾਂ ਹੀ ਬਸ ਕਈ ਵਾਰ ਹੋ ਜਾਂਦਾ ਆ ਮੂਡ ਜਿਹਾ ਆਫ, ਉਦਾਂ ਗਲਤ ਨਹੀਂ ਕੋਈ ਵੀ ਹੈਗੀ।
ਪਿੰਡ ਤੇ ਨਹੀਂ ਕੋਈ ਗੱਲ ਹੋਈ ਮੰਮੀ ਡੈਡੀ ਨਾਲ?
ਨਹੀਂ ਨਹੀਂ ਅੰਮੀ ਜੀ, ਗੱਲ ਨਹੀਂ ਕੋਈ ਵੀ।
ਤੇ ਫਿਰ ਦੱਸ ਮੇਰੀ ਧੀ, ਕੀ ਗੱਲ ਹੋਈ ਆ? ਮੈਂ ਤੇਰੇ ਮੂੰਹ ਵੱਲ ਉਦੋਂ ਦੀ ਵੇਖਣ ਡਈ ਆ। ਪੁੱਤ, ਜੇ ਕੋਈ ਹੈਗੀ ਗੱਲ ਦੱਸ, ਜੋਤ ਨੇ ਤੇ ਨਹੀਂ ਕੋਈ ਕਿਹਾ ਤੈਨੂੰ?
ਨਹੀਂ ਨਹੀਂ ਅੰਮੀ, ਜੋਤ ਨੇ ਵੀ ਕੀ ਕਹਿਣਾ ਆ, ਕੁਛ ਨਹੀਂ, ਉਦਾਂ ਹੀ ਹੋ ਜਾਂਦਾ ਕਈ ਵਾਰ ਮੂਡ ਜਿਹਾ ਬੰਦੇ ਦਾ ਆਫ, ਉਦਾਂ ਨਹੀਂ ਕੋਈ ਗੱਲ ਵੀ ਹੈਗੀ।
ਹਾਂ, ਚੱਲ ਪੁੱਤ, ਮੂਡ ਕਿਉਂ ਆਫ ਕਰਨਾ ਵਾ ਤੂੰ? ਜੇ ਕੋਈ ਮਨ 'ਚ ਗੱਲ ਹੈਗੀ ਆ ਨਾ ਤੇ ਦੱਸੀ ਦੀ ਹੁੰਦੀ ਆ।
ਕੋਈ ਨਹੀਂ ਅੰਮੀ ਜੀ, ਜੇ ਕੋਈ ਗੱਲ ਹੁੰਦੀ ਨਾ ਤੇ ਮੈਂ ਤੁਹਾਡੇ ਨਾਲ ਹੀ ਕਰਨੀ ਸੀ, ਹੋਰ ਦੱਸੋ ਕਿਹਦੇ ਨਾਲ ਕਰਨੀ ਸੀ?
ਤੂੰ ਚੁੱਪ ਚੁੱਪ ਰਹਿੰਦੀ ਤੇ ਮੈਨੂੰ ਫਿਕਰ ਜਿਹਾ ਪਿਆ ਰਹਿੰਦਾ ਵਾ।
ਉਹ ਉਦਾਂ ਹੀ ਨਾ ਐਵੇਂ ਅੱਜ ਸਰੀਰ ਵੀ ਉਹੋ ਜਿਹਾ ਠੀਕ ਜਿਹਾ ਨਹੀਂ ਸੀ, ਐਵੇਂ ਢਿੱਲਾ ਢਿੱਲਾ ਜਿਹਾ, ਤਾਂ ਕਰਕੇ ਫਿਰ ਮੈਂ ਰਜਾਈ 'ਚ ਹੀ ਬੈਠੀ ਸੀ। ਉਹਦਾ ਕਰਕੇ, ਉਹਦਾ ਹੋਰ ਗੱਲਬਾਤ ਕੋਈ ਨਹੀਂ ਆ। ਤੁਸੀਂ ਨਾ ਐਵੇਂ ਸੋਚੀ ਜਾਓ ਬਹੁਤਾ, ਪਤਾ ਨਹੀਂ ਕੀ ਗੱਲ ਵਾ।
ਚੱਲ ਜੇ ਨਹੀਂ ਠੀਕ ਤੇ ਮੈਂ ਲਵਲੀ ਨੂੰ ਕਵਾਂ ਜਾ ਕੇ ਦਵਾਈ ਦੂਈ ਲੈ ਆਓ ਫਿਰ।
ਉਹ ਨਹੀਂ ਅੰਮੀ ਜੀ, ਹੋ ਜਾਣਾ ਵਾ ਠੀਕ, ਉਦਾਂ ਹੀ ਨਾ ਸਿਰ ਦਰਦ ਜੀ ਹੋਣ ਦੀ ਆ ਮਾੜੀ ਮਾੜੀ। ਕੋਈ ਨਹੀਂ, ਪੈ ਜਾਣਾ ਫਰਕ, ਥੋੜੀ ਰੈਸਟ ਕਰਦੀ ਆ ਨਾ, ਹੋ ਜਾਣਾ ਵਾ ਸਹੀ।
ਚੱਲ ਏਦਾਂ ਕਰ, ਤੂੰ ਲੰਮੇ ਪੈ, ਮੈਂ ਤੇਰੇ ਵਾਸਤੇ ਵਧੀਆ ਜਿਹੀ ਚਾਹ ਬਣਾ ਕੇ ਲਿਆਉਂਦੀ ਆ, ਤਾਂ ਆਪੇ ਵੇਖੀ ਸਿਰ ਠੀਕ ਹੋ ਜਾਣਾ ਵਾ।
ਚਲ ਵੇਖ ਲਓ, ਬਣਾ ਲਿਓ।
ਹਾਏ ਹਾਏ ਪੁੱਤ, ਮੈਨੂੰ ਤੇ ਚੇਤਾ ਹੀ ਭੁੱਲ ਗਿਆ, ਤੇਰੇ ਮੰਮੀ ਡੈਡੀ ਆਏ ਸੀ ਤੇ ਲਵਲੀ ਦੀ ਨੌਕਰੀ ਬਾਰੇ ਕੀਤੀ ਉਹਨਾਂ ਨੇ ਗੱਲ ਕੋਈ?
ਹਾਂਜੀ ਹਾਂਜੀ ਅੰਮੀ, ਕੋਈ ਨਹੀਂ, ਉਹ ਵੀ ਹੱਲ ਹੋ ਜਾਣਾ ਆ।
ਤੇ ਨਾਲੇ ਪੈਲੀ ਦੀ ਗੱਲ ਕੀਤੀ ਸੀ?
ਹਾਂਜੀ ਅੰਮੀ ਜੀ, ਉਹ ਤਾਂ ਪੱਕਾ ਹੀ ਹੈ ਨਾ।
ਅੱਛਾ,
ਹਾਂਜੀ, ਕੋਈ ਨਹੀਂ, ਹੋ ਜਾਣਾ ਵਾ ਇੱਕ ਦੋ ਦਿਨ ਤੱਕ।
ਮੇਰੀ ਧੀ ਨਾ ਤੂੰ ਡੈਡੀ ਨੂੰ ਕਹਿ ਕੇ ਨਾ ਤੇ ਲਵਲੀ ਨੂੰ ਕਿਸੇ ਪਾਸੇ ਲਾ, ਜਦੋਂ ਇਹ ਨੌਕਰੀ ਤੇ ਜਾਣ ਡਿਆ ਪਿਆ ਨਾ, ਤੇਰੇ ਸਾਰੇ ਹੀ ਫਿਕਰ ਪੁੱਤ ਮੁੱਕ ਜਾਣੇ ਆ।
ਹਾਂਜੀ ਅੰਮੀ ਜੀ, ਥੋੜੀ ਜਿਹੀ ਨਾ ਉੱਧਰ ਦੀ ਵੀ ਟੈਨਸ਼ਨ ਜੀ ਆ ਵੀ ਜਿੱਦਾਂ ਦੋ ਕੁ ਕੰਮ ਆ, ਪਤਾ ਨਹੀਂ ਕਿ ਹੁਣ ਇਹਨਾਂ ਨੂੰ ਜੋਬ ਮਿਲਣੀ ਆ ਕਿ ਨਹੀਂ ਮਿਲਣੀ। ਚਲੋ ਡੈਡੀ ਜੀ ਜਿੱਥੇ ਤੱਕ ਦੇ ਦਏ ਆ ਨਾ, ਉੱਥੇ ਤੱਕ ਮੈਨੂੰ ਤਾਂ ਜਾਪਦਾ ਕਿ ਹੱਲ ਹੋ ਜਾਊਗਾ, ਪਰ ਫਿਰ ਵੀ ਫਿਕਰ ਜੀ ਤੇ ਹੁੰਦੀ ਆ ਨਾ।
ਮੈਨੂੰ ਪਤਾ ਪੁੱਤ, ਤੂੰ ਇਸੇ ਗੱਲ ਦਾ ਹੀ ਫਿਕਰ ਕਰਨ ਡਈ ਆ। ਫਿਕਰ ਨਾ ਕਰ, ਕੋਈ ਗੱਲ ਨਹੀਂ, ਮੈਂ ਚਾਹ ਬਣਾ ਕੇ ਲੈ ਕੇ ਆਉਂਦੀ ਤੇਰੇ ਵਾਸਤੇ, ਲੰਮੇ ਪੈ ਤੂੰ।
ਚਲੋ ਠੀਕ ਆ ਅੰਮੀ, ਲੈ ਆਓ।
ਹੁਣ ਮੰਮੀ ਨੂੰ ਮੈਂ ਕੀ ਦੱਸਾਂ ਵੀ ਕੀ ਗੱਲ ਵਾ ਤੇ ਕੀ ਨਹੀਂ ਆ ਗੱਲ। ਹੁਣ ਆਪਣੇ ਵੱਲੋਂ ਮੈਂ ਕਹੀ ਤੇ ਜਾਣਦੀ ਆ ਵੀ ਨਹੀਂ ਮੰਮੀ ਜੀ, ਕੋਈ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ ਹੈਗੀ। ਪਰ ਹੁਣ ਤੁਹਾਨੂੰ ਮੈਂ ਕੀ ਦੱਸਾਂ ਵੀ ਇੱਧਰ ਤੇ ਹੋਰ ਹੀ ਖਲਾਰਾ ਪੈ ਗਿਆ ਆ। ਤੇ ਜੇ ਮੈਂ ਤੁਹਾਨੂੰ ਵੀ ਦੱਸਤਾ ਤੇ ਫਿਰ ਤੇ ਥਾਨਿਓ ਨਾ, ਨਾ ਉਧਰ ਪਾਸੇ ਨਾ ਇੱਧਰਲੇ ਪਾਸੇ। ਸਮਝ ਨਹੀਂ ਆਉਂਦੀ ਹੁਣ ਕੀ ਕਰੀਏ। ਤੇ ਜੇ ਮੰਮੀ ਜੀ ਨੂੰ ਪਤਾ ਲੱਗ ਗਿਆ ਤੇ ਫਿਰ ਤੇ ਬਾਹਲਾ ਕੰਮ ਖਰਾਬ ਹੋ ਜਾਣਾ ਵਾ। ਪਰ ਇਹਨਾਂ ਦੀ ਵੀ ਥੋੜ੍ਹੀ ਜਿਹੀ ਗਲਤੀ ਆ, ਜੇ ਪਹਿਲਾਂ ਇਹ ਵੀ ਕਿਤੇ ਲੱਗ ਜਾਂਦੇ ਨਾ ਤੇ ਸਾਰੇ ਕੰਮ ਦੇ ਹੱਲ ਹੋ ਜਾਣੇ ਸੀ। ਚੱਲ ਕੋਈ ਗੱਲ ਨਹੀਂ।
ਹਾਂ ਹਾਂ, ਕਰੋ ਯਾਰ ਕੰਮ ਜੇ ਹੱਲ ਹੁੰਦਾ ਵਾ ਤੇ। ਉਹ ਯਾਰ 2 ਮਹੀਨੇ ਤਾਂ ਅੱਗੇ ਹੋ ਗਿਆ ਵਾ ਤੁਹਾਨੂੰ ਕਿਹਾ ਨੂੰ। ਪੈਸੇ ਭਰਾ ਦੇ ਕੇ ਮੈਂ ਖੜੂੰਗਾ ਸਭ ਕੁਛ, ਤੁਸੀਂ ਕਾਹਲੀ ਟੈਨਸ਼ਨ ਲੈਣ ਡੇ ਜੀ। ਹਾਂ, ਹੁੰਦਾ ਹੱਲ ਤੇ ਯਾਰ ਕਰੋਗਾ। ਕੋਈ ਨਹੀਂ, ਕੋਈ ਨਹੀਂ, ਮੈਨੂੰ ਦੱਸ ਦਿਓ।
ਇਹ ਕਿਹਦੇ ਨਾਲ ਗੱਲ ਕਰਨ ਡਿਆ ਇੱਥੇ ਫੋਨ ਤੇ? ਜੋਤ ਤੇ ਕਹਿਣ ਡਈ ਸੀਗੀ ਵੀ ਇਹਨੂੰ ਉਧਰੋਂ ਨਾ ਹੋ ਗਈ ਆ, ਇਹ ਅਜੇ ਵੀ ਐਕਸਪੀਰੀਅੰਸ ਦੀਆਂ ਗੱਲਾਂ ਕਰਨ ਡਿਆ। ਪੁੱਛਣਾ ਭਲਾ, ਇਹਨੇ ਕਿਹੜਾ ਮੈਨੂੰ ਨਾਲੇ ਦੱਸਣਾ ਵਾ।
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ, ਮੈਨੂੰ ਦੱਸ ਦਿਓ ਚੰਗਾ। ਚੱਲ ਠੀਕ।
ਕਿਹਨਾਂ ਗੱਲ ਕਰਨ ਡਿਆ ਫੋਨ ਤੇ?
ਕੋਈ ਉਹ ਮੁੰਡਾ ਆਈ ਉਹ ਯਾਰ।
ਕੀ ਕਰਨਾ?
ਕੋਈ ਨਹੀਂ, ਕੰਮ ਹੀ ਉਹਨਾਂ ਕੋਈ।
ਅੱਛਾ, ਤੇ ਉਹ ਕੀ ਬਣਿਆ ਤੇਰੀ ਨੌਕਰੀ ਦਾ ਫਿਰ?
ਆਹੋ। ਨੌਕਰੀ ਦਾ ਯਾਰ ਕੀ ਬਣਨਾ? ਕੁਛ ਨਹੀਂ, ਨੌਕਰੀ ਆਂਦੇ ਸੀ ਦਵਾ ਦਾਂਗੇ, ਅਜੇ ਤੇ ਟਾਈਮ ਚੱਲਣ ਡਿਆ।
ਦੱਸਿਆ ਨਹੀਂ ਕੁਛ ਉਹਨਾਂ ਨੇ?
ਅਜੇ ਦੱਸਿਆ ਨਹੀਂ ਕੋਈ, ਨਾ ਵੀ ਦਵਾਉਣਗੇ ਤੇ ਆਪ ਲੱਭ ਲਾਂਗੇ ਉੱਥੇ। ਨੌਕਰੀ ਦਾ ਕਿੱਡਾ ਕੁ ਕੰਮ ਆ ਕਿਤੇ, 10-10 ਹਜ਼ਾਰ ਤੇ ਬਥੇਰੀਆਂ ਮਿਲ ਜਾਂਦੀਆਂ।
ਉਹ 10,000 ਕੀ ਕਰੇਗਾ ਉੱਥੇ? 10 ਉੱਥੇ 30,000 ਮਿਲਿਆ ਕਰਨਾ, ਇੱਥੇ 10,000 ਮਿਲਿਆ ਕਰਨਾ, ਫਰਕ ਕੋਈ ਨਹੀਂ।
ਉਹ ਚੱਲ ਜੇ 30 ਵਾਲੀ ਮਿਲ ਜੂਗੀ ਤੇ ਕਰ ਲਾਂਗੇ, ਨਹੀਂ ਤੇ ਆਪਣੀ ਆਪ ਲੱਭ ਲਾਂਗੇ ਕੋਈ, ਐਵੇਂ ਜ਼ਰੂਰ ਸਹਾਨ ਝੱਲਣਾ ਵਾ ਕਿਸੇ ਦਾ।
ਉਹ ਸਾਂ ਚੱਲਣ ਦੀ ਗੱਲ ਨਹੀਂ ਹੈਗੀ, ਭੈਣ ਭਰਾ ਹੋਰ ਕਾਹਦੇ ਵਾਸਤੇ ਹੁੰਦੇ ਆ ਜੇ ਉਹਨਾਂ ਇੰਨਾ ਕੰਮ ਨਹੀਂ ਕਰਕੇ ਦੇਣਾ ਤੇ?
ਹੂੰ। ਓਏ ਉਹ ਤੇ ਡਿਆ ਵਾ ਕਰਨ, ਤੇ ਜੇ ਕਰ ਦੂਗਾ ਠੀਕ ਆ, ਨਹੀਂ ਤੇ ਉਹਦਾ ਮੈਂ ਆਪ ਵੀ ਕੋਸ਼ਿਸ਼ ਕਰਨ ਡਿਆ ਵਾ ਕਿਤੇ ਨਾ ਕਿਤੇ ਲੱਗਣ ਦੀ।
ਆਹੋ ਚਲੋ ਵੇਖ ਲਓ ਜਿੱਦਾਂ ਵੀ ਬਣਦੀ ਗੱਲ।
ਹੈਂ, ਆਹੋ, ਉਹ ਏਜੰਸੀ ਜੁੰਸੀ 'ਚ ਮੈਂ ਕੀਤਾ ਪਤਾ, ਉਹ ਦਿੰਦੇ ਆ 10-12 ਹਜ਼ਾਰ।
ਅੱਛਾ,
ਤੇ ਮੈਂ ਕਿਹਾ ਕੋਈ ਗੱਲ ਨਹੀਂ, ਉੱਥੇ ਲੱਗ ਜਾਂਦੇ ਹਾਂ।
ਆਹੋ ਚਲੋ ਵੇਖ ਲਓ ਜਿੱਦਾਂ ਠੀਕ ਲੱਗਦਾ।
ਆਹੋ, ਜਿੰਨਾ ਚਿਰ ਨਹੀਂ ਮਿਲਦੀ ਉਹਨਾਂ ਚਿਰ ਇੱਥੇ ਕਰੀ ਜਾਂਦੇ ਆ।
ਇਹ ਆਹੋ, ਇਹ ਵੀ ਗੱਲ ਠੀਕ ਵਾ।
ਆਹੋ, ਮਿਲਣੀ ਤੇ ਪ੍ਰਾਈਵੇਟ ਹੀ ਆ ਕਿਤੇ ਨਾ ਕਿਤੇ।
ਤੇ ਉਹ ਪਾਣੀ ਲਾਇਆ ਕਣਕਾਂ ਨੂੰ?
ਪਾਣੀ ਡੈਡੀ ਕਹਿਣ ਤੇ ਡਿਆ ਸੀ ਮੈਂ ਲਾਇਆ ਵਾ, ਮੈਂ ਤੇ ਗਿਆ ਨਹੀਂ, ਮੈਨੂੰ ਤਾਂ ਹਫ਼ਤਾ ਹੋ ਗਿਆ ਉੱਧਰ ਨੂੰ ਗਏ ਨੂੰ।
ਠੀਕ ਹੈ, ਚੱਲ ਕੋਈ ਨਹੀਂ, ਮੈਂ ਵੇਖਦਾ।
ਆਹੋ ਵੇਖ ਆ। ਦੱਸ, ਸਾਰੇ ਹੁਣ ਸਵਾਲ ਜਵਾਬ ਕਰਨ ਡਏ ਆ ਵੀ ਨੌਕਰੀ ਮਿਲੀ ਨਹੀਂ ਆ। ਹਰਪਿੰਦਰ ਨੇ ਨਾ ਥੂ ਥੂ ਕਰਾ ਕੇ ਰੱਖਤੀ ਆ ਘਰ 'ਚ। ਜੇ ਕਿਤੇ ਨੌਕਰੀ ਮਿਲ ਜਾਂਦੀ ਨਾ ਇੱਕ ਵਾਰੀ ਤੇ ਬੱਲੇ ਬੱਲੇ ਬੜੀ ਹੋਣੀ, ਇਹਨਾਂ ਦੇ ਮੂੰਹ ਬੰਦ ਹੋ ਜਾਣੇ ਸੀ ਇੱਕ ਵਾਰੀ।
ਵੇਖ ਲੈ, ਯਕੀਨ ਇਹਨੂੰ ਮੇਰੇ ਤੇ ਵੀ ਨਹੀਂ ਹੈਗਾ, ਮੈਨੂੰ ਵੀ ਨਹੀਂ ਆ ਸੱਚੀ ਗੱਲ ਦੱਸਣ ਡਿਆ ਵੀ ਕੀ ਗੱਲ ਹੋਈ ਆ। ਵੀ ਜੇ ਤੈਨੂੰ ਸਹੁਰਿਆਂ ਵੱਲੋਂ ਨਾ ਹੋਈ ਗਈ ਆ ਤੂੰ ਘੱਟੋ ਘੱਟ ਘਰ ਤੇ ਦੱਸ, ਅਸੀਂ ਵੀ ਆਪਣੇ ਪੈਸੇ ਸੰਭਲਣੇ ਬਣਾਂਗੇ। ਕੋਈ ਹਾਲ ਨਹੀਂ ਹੈ ਬੰਦੇ ਦਾ ਵੀ।
ਜੋਤ, ਕੀ ਕਰਨ ਡਈ ਆ?
ਕੁਛ ਨਹੀਂ ਮੰਮੀ, ਇਹਨਾਂ ਨੂੰ ਰੋਟੀ ਲੱਗੀ ਹਾਂ ਬਣਾ ਕੇ ਦੇਣ।
ਅੱਛਾ।
ਹਾਂਜੀ।
ਤੇ ਜੋਤ, ਏਦਾਂ ਕਰੀ ਮੇਰੀ ਧੀ।
ਹਾਂਜੀ।
ਵੀ ਰੁਪਿੰਦਰ ਨਾ ਠੀਕ ਨੀ ਗੀ। ਤੇ ਰੋਟੀ ਪਾਣੀ ਤੂੰ ਬਣਾ ਲਈ।
ਅੱਛਾ। ਕੀ ਹੈ ਰੁਪਿੰਦਰ ਨੂੰ?
ਪਤਾ ਨਹੀਂ, ਮੂੰਹ ਜਿਹਾ ਲਮਕਾ ਕੇ ਬੈਠੀ ਸੀ ਤੇ ਮੈਂ ਸਗੋਂ ਉਹਨੂੰ ਕਿਹਾ, ਮੈਂ ਕਿਹਾ 2-3 ਦਿਨ ਹੋ ਗਏ ਮੈਂ ਤੇਰੇ ਵੱਲ ਵੇਖਣ ਡਈ, ਤੂੰ ਚੁੱਪ ਚੁੱਪ ਆ।
ਅੱਛਾ।
ਇਹ ਮੰਮੀ, ਮੇਰਾ ਮੂਡ ਜਿਹਾ ਨਹੀਂ ਠੀਕ। ਪਤਾ ਨਹੀਂ ਦੋਵਾਂ ਜੀਆਂ 'ਚ ਗੱਲ ਹੋਈ, ਮੈਂ ਤਾਂ ਸਾਰੀਆਂ ਗੱਲਾਂ ਪੁੱਛੀਆਂ ਵੀ ਕਿੰਨੇ ਤੈਨੂੰ ਕੁਝ ਕਿਹਾ ਵਾ? ਨਹੀਂ।
ਮੂਡ ਨਾ ਠੀਕ ਹੋਣ ਦੇ ਨਾਲ ਮੰਮੀ ਘਰ ਦੇ ਕੰਮ ਨਾ ਕਰਨ ਦਾ ਕੀ ਮਤਲਬ ਹੋਇਆ ਭਲਾ? ਘਰ ਦੇ ਕੰਮ ਆਪਣੀ ਰੋਟੀ ਤੇ ਬਣਾ ਕੇ ਖਾਣ, ਕਿਹੜਾ ਕਿਸੇ ਦਾ ਸਹਾਨ ਹੈ ਇਹਨਾਂ ਨੂੰ?
ਚੱਲ ਪੁੱਤ, ਕੋਈ ਗੱਲ ਨਹੀਂ, ਰੋਟੀ ਬਣਾਉਣੀ ਆ, ਤੂੰ ਬਣਾ ਲਾ, ਦੋ ਬੁਰਕੀਆਂ ਇੱਥੋਂ ਖਾ ਲੂਗੀ।
ਮੰਮੀ, ਜਦੋਂ ਮੈਂ ਕਹਿੰਨੀ ਹੁੰਨੀ ਆ ਮੇਰੀ ਕੁੜੀ ਨਹੀਂ ਠੀਕ ਜਾਂ ਮੈਂ ਨਹੀਂ ਠੀਕ, ਉਦੋਂ ਤੇ ਤੋੜ ਤੋੜ ਕੇ ਜਵਾਬ ਦਿੰਦੀ ਹੁੰਦੀ ਆ ਵੀ ਮੇਰੇ ਕੋਲ ਨਹੀਂ ਹੁੰਦਾ, ਮੈਂ ਤੇ ਮਹਾ ਆਪਣਾ ਹੀ ਕਰ ਸਕਦੀ ਹਾਂ।
ਚੱਲ ਪੁੱਤ, ਕੋਈ ਗੱਲ ਨਹੀਂ, ਪਿਛਲੀਆਂ ਗੱਲਾਂ ਨੂੰ ਨਹੀਂ ਲੈ ਕੇ ਬਹਿ ਰਹੀਦਾ ਹੁੰਦਾ। ਤੁਸੀਂ ਭੈਣਾਂ ਭੈਣਾਂ ਬਣ ਕੇ ਰਹਿਣਾ ਵਾ। ਜੇ ਉਹ ਢਿੱਲੀ ਮੱਠੀ ਹੋਈ ਤੇ ਤੂੰ ਕਰ ਲਿਆ, ਤੇ ਜੇ ਤੂੰ ਹੋਈ ਤਾਂ ਉਹਨੇ ਕਰ ਲਿਆ, ਫੇਰ ਕੀ ਹੈ, ਰੋਟੀ ਵੀ ਖਾਣੀ ਆ ਦੋ ਬੁਰਕੀਆਂ।
ਮੰਮੀ, ਮੈਂ ਤੇ ਕਰ ਹੀ ਦਿੰਨੀ ਆ, ਮੈਂ ਤੇ ਕਦੇ ਨਾ ਹੀ ਨਹੀਂ ਕੀਤੀ। ਜੇ ਮੈਂ ਪਹਿਲਾਂ ਕਰਦੀ ਰਹੀ ਹਾਂ ਤੇ ਇਹਦੇ ਆਇਆ ਮੈਨੂੰ ਕੰਮ ਕਰਦਿਆਂ ਭਾਰਿਆ ਇੱਕ ਹੀ ਜੀ ਵਧਿਆ ਵਾ। ਲਵਲੀ ਦੀ ਰੋਟੀ ਤੇ ਮੈਂ ਅੱਗੇ ਵੀ ਬਣਾਉਣੀ ਹਾਂ, ਪਰ ਜੇ ਬੰਦੇ ਨੂੰ ਖਾਣ ਦੀ ਅਕਲ ਨਾ ਨਾ ਹੋਵੇ ਤੇ ਉਹਨੂੰ ਪਕਾ ਪਕਾ ਕੇ ਕਿੱਥੋਂ ਦਵਾਂ?
ਚੱਲ ਪੁੱਤ, ਕੋਈ ਗੱਲ ਨਹੀਂ, ਮੈਨੂੰ ਪਤਾ ਤੂੰ ਬਥੇਰਾ ਕਰਦੀ ਰਹੀ ਐ, ਮੈਂ ਕਦੀ ਕਿਹਾ ਵੀ ਤੂੰ ਕੰਮ ਨਹੀਂ ਕੀਤਾ?
ਪਰ ਮੰਮੀ, ਹੁਣ ਤੇ ਸਾਰੇ ਮੈਨੂੰ ਕਹਿੰਦੇ ਆ ਨਾ, ਹੁਣ ਤੁਹਾਡੇ ਸਾਹਮਣੇ ਮੇਰਾ ਮਸ਼ੀਨ ਦਾ ਵੀ ਕੰਮ ਵਧਿਆ ਵਾ ਵੀ ਸਿਆਲ ਆ, ਲੋਕਾਂ ਨੇ ਵਿਆਹਾਂ ਦੇ ਕੱਪੜੇ ਸਵਾਉਣੇ ਹੁੰਦੇ ਆ। ਹੁਣ ਤੇ ਸਗੋਂ ਇਹਨੂੰ ਚਾਹੀਦਾ ਸੀ ਵੀ ਮੈਂ ਨਾਲ ਹੋ ਕੇ ਕਰਾ ਦਾਂ।
ਚੱਲ ਤੂੰ ਅੱਜ ਦਾ ਦਿਨ ਕਰਾ ਹਾਂ, ਗਾੜੀ ਉੱਠ ਕੇ ਆਪੇ ਕਰਨ ਲੱਗ ਪਊ। ਕੱਲ ਨੂੰ ਤੂੰ ਆਪਣਾ ਮਸ਼ੀਨ ਦਾ ਕੰਮ ਕਰ ਲਈ, ਆਪੇ ਰਸੋਈ ਦਾ ਸਾਰਾ ਉਹ ਕਰ ਲੂਗੀ।
ਤੁਸੀਂ ਨਹੀਂ ਮੰਮੀ ਕਹਿੰਦੇ, ਤੁਸੀਂ ਆ ਜਾ ਕੇ ਫਿਰ ਮੈਨੂੰ ਹੀ ਕਹਿੰਦੇ ਜੀ, ਕਿਉਂਕਿ ਉਹ ਤੁਹਾਨੂੰ ਅੱਗੋਂ ਸੁਣਾ ਦਿੰਦੀ ਆ ਨਾ ਤੇ ਮੈਂ ਕਰ ਦਿੰਦੀ ਆ। ਫਰਕ ਸਾਡੇ ਦੋਵਾਂ ਦੇ ਵਿੱਚ ਸਿਰਫ ਇੰਨਾ ਹੀ ਆ।
ਚੱਲ ਪੁੱਤ, ਗੁੱਸਾ ਨਹੀਂ ਕਰੀਦਾ ਹੁੰਦਾ। ਕੱਲ ਨੂੰ ਜੇ ਨਾ ਕਰੂ ਤੇ ਮੈਂ ਕਰ ਲੂੰ, ਤੇ ਤੂੰ ਸਾਰਾ ਦਿਨ ਆਪਣੇ ਮਸ਼ੀਨ ਦਾ ਕੰਮ ਕਰ ਲਈ, ਜਿਹੜੇ ਤੇਰੇ ਕੱਪੜੇ ਜਮਾ ਹੋਏ ਆ ਉਹ ਕੋਈ ਨਹੀਂ ਸੀਣੀ।
ਫਿਰ ਤੁਹਾਨੂੰ ਤੇ ਸਹਾਣੀ ਹੋਇਆ ਨਾ, ਜੇ ਨਾ ਕਰੂਗੀ ਫਿਰ ਵੀ ਤੁਸੀਂ ਕਰਨਾ ਵਾ, ਤੇ ਫਿਰ ਤੁਸੀਂ ਅੱਜ ਹੀ ਕਰ ਲਓ।
ਪੁੱਤ, ਮੇਰੀ ਗੱਲ ਸੁਣ, ਮੈਂ ਤੇ ਇਹ ਗੱਲ ਤੋਂ ਡਰਦੀ ਆ ਵੀ ਸਾਡਾ ਘਰ ਨਾ ਟੁੱਟੇ। ਚੱਲ ਇਕੱਠੇ ਆ ਤਾਂ ਇਕੱਠੇ ਰਹੀਏ, ਕੋਈ ਚੀਜ਼ ਬਣ ਜੂਗੀ। ਜੇ ਚੁੱਲ੍ਹੇ ਵੱਖੋ ਵੱਖ ਕਰ ਲਏ ਨਾ ਤੇ ਘਰ ਦਾ ਕੁਛ ਨਹੀਂ ਬਣਨਾ। ਤਿੰਨ ਚੁੱਲ੍ਹੇ ਹੋ ਜਾਣਗੇ ਤੇ ਖਰਚਾ ਤੇ ਓਨਾ ਹੀ ਆ, ਅੱਗੇ ਇੱਕ ਥਾਂ ਵਾ, ਮੁੜ ਕੇ ਤਿੰਨੀ ਥਾਈਂ ਹੋ ਜਾਊਗਾ।
ਮੰਮੀ, ਜਦੋਂ ਦੀ ਘਰ 'ਚ ਪੈਲੀ ਦੀ ਗੱਲ ਸ਼ੁਰੂ ਹੋਈ ਆ ਨਾ, ਚੁੱਲ੍ਹੇ ਤੇ ਵੱਖਰੇ ਹੋ ਕੇ ਹੀ ਰਹਿਣੇ ਆ, ਭਾਵੇਂ 6 ਮਹੀਨਿਆਂ ਨੂੰ ਹੋ ਜਾਣ ਤੇ ਭਾਵੇਂ 7 ਨੂੰ ਹੋ ਜਾਣ, ਕਿਉਂਕਿ ਜਦੋਂ ਗੱਲ ਤੁਰਦੀ ਆ ਨਾ, ਇੱਕ ਵਾਰੀ ਐਂਡ ਤੱਕ ਹੋ ਕੇ ਤੇ ਫਿਰ ਹੀ ਮੁੜਦੀ ਆ।
ਚੱਲ ਕੋਈ ਗੱਲ ਨਹੀਂ, ਜਿੰਨਾ ਚਿਰ ਨੂੰ ਤੂੰ ਮੇਰੇ ਨਾਲ ਸਿਰ ਖਪਾਈ ਕਰਨ ਡਈ, ਓਨਾ ਚਿਰ ਨੂੰ ਤਾਂ ਰੋਟੀ ਬਣ ਜਾਣੀ ਸੀ। ਅੱਜ ਤੂੰ ਪਕਾ ਤੇ ਕੱਲ ਨੂੰ ਆਪੇ ਰੁਪਿੰਦਰ ਪਕਾਊਗੀ।
ਤੁਸੀਂ ਨਹੀਂ ਮੰਮੀ ਕਹਿਣਾ, ਮੈਂ ਤੇ ਚਾਹੁੰਦੀ ਆ ਤੁਸੀਂ ਰੁਪਿੰਦਰ ਨੂੰ ਕਹੋ। ਹੁਣ ਤੱਕ ਮੈਂ ਜਿੰਨੀ ਤੁਹਾਡੀ ਸੇਵਾ ਕੀਤੀ ਆ, ਜੇ ਮੇਰੇ ਬਰਾਬਰ ਕਰੂਗੀ ਨਾ, ਫਿਰ ਆ ਕੇ ਮੈਨੂੰ ਜੋ ਮਰਜ਼ੀ ਕਹਿ ਲਿਓ।
ਕੋਈ ਹਾਲ ਨਹੀਂ ਇਹਨਾਂ ਦਾ। ਉਹ ਆਂਦੀ ਮੈਂ ਠੀਕ ਨਹੀਂ ਗੀ, ਜੇ ਇਹਦੇ ਵੱਲ ਗਈ ਆ ਵੀ ਰੋਟੀ ਤੂੰ ਪਕਾ ਲਾ, ਉਹਨੇ ਇੱਕ ਦੀਆਂ ਚਾਰ ਚਾਰ ਗੱਲਾਂ ਮੈਨੂੰ ਕੀਤੀਆਂ। ਮੈਂ ਤਾਂ ਸਗੋਂ ਨਾ ਇਹਨਾਂ ਨੂੰ ਇਕੱਠੇ ਰੱਖਣ ਦੇ ਵਿੱਚ ਆਪ ਫਸੀ ਆ, ਉਹਦੀਆਂ ਵੀ ਸੁਣਨੀਆਂ ਪੈਂਦੀਆਂ ਤੇ ਉਹਦੀਆਂ ਵੀ ਸੁਣਨੀਆਂ ਪੈਂਦੀਆਂ। ਅੱਗੇ ਇਹ ਚੰਗੀ ਹੁੰਦੀ ਸੀਗੀ, ਸਾਰਾ ਕੰਮ ਇਹਨੇ ਟਾਈਮ ਨਾਲ ਉੱਠ ਕੇ ਕਰ ਲੈਣਾ। ਹੁਣ ਇਹ ਕਿਹੜੀ ਘੱਟ ਵਾ, ਨਾਲੇ ਤਾਂ ਗਾੜੀ ਜ਼ਬਾਨ ਚਲਾਉਂਦੀ ਆ, ਨਾਲੇ ਕੰਮ ਨੂੰ ਹੱਥ ਨਹੀਂ ਲਾਉਂਦੀ। ਇਹ ਜੀ ਮੇਰਾ ਮਸ਼ੀਨ ਦਾ ਕੰਮ ਆ, ਜੇ ਤੇਰਾ ਮਸ਼ੀਨ ਦਾ ਕੰਮ ਵਾ, ਉਹ ਪੈਸੇ ਤੂੰ ਆਪ ਰੱਖਦੀ ਆ, ਉਹ ਮੈਨੂੰ ਥੋੜਾ ਦਿੰਨੀ ਆ। ਇਹ ਅਹਿਸਾਨ ਥੋੜਾ ਹੁਣ ਮੈਨੂੰ ਵੀ ਮੈਂ ਹੀ ਸਾਰੇ ਤੁਹਾਨੂੰ ਕੰਮ ਕਰ ਕਰਕੇ ਦੇਵਾਂ, ਮੇਰੇ ਕੋ ਨਹੀਂ ਹੁਣ ਹੁੰਦੇ।
ਤੁਹਾਡੇ ਵਾਲੀ ਤੇ ਹੱਦ ਹੀ ਹੋ ਗਈ ਆ, ਸਾਰਾ ਦਿਨ ਫੋਨ ਵਿੱਚ ਹੀ ਵੜੇ ਰਿਹਾ ਕਰੋ, ਕਿਤੇ ਘਰ ਪਰਿਵਾਰ ਵੱਲ ਵੀ ਵੇਖ ਲਿਆ ਕਰੋ ਵੀ ਘਰ ਵਿੱਚ ਕੀ ਬਣ ਡਿਆ ਵਾ।
ਹੁਣ ਕੀ ਹੋ ਗਿਆ?
ਹੁਣਾ ਕੀ ਆ, ਰੁਪਿੰਦਰ ਆਂਦੀ ਵੀ ਮੈਂ ਠੀਕ ਨੀ ਗੀ, ਮੇਰੇ ਕੋਲ ਮੰਮੀ ਕੰਮ ਨਹੀਂ ਹੁੰਦਾ, ਤੇ ਤੁਹਾਡੀ ਵੱਡੀ ਨਹੁੰ ਵੱਲ ਗਈ ਹਾਂ ਵੀ ਜੇ ਉਹ ਠੀਕ ਨਹੀਂ ਆ ਤੇ ਤੂੰ ਕੰਮ ਕਰ ਲਾ।
ਹਾਂ,
ਇਹ ਮੰਮੀ ਮੇਰੇ ਕੋਲ ਕੰਮ ਨੀ ਗਾ ਹੁੰਦਾ, ਮੇਰਾ ਮਸ਼ੀਨ ਦਾ ਕੰਮ ਬੜਾ ਵਾ, ਤੇ ਜੇ ਰੋਟੀ ਖਾਣੀ ਆ ਉਹ ਤੇ ਤੁਹਾਨੂੰ ਪਕਾਉਣੀ ਪੈਣੀ ਆ। ਤੇ ਗਾੜੀ ਸੌ ਸੌ ਗੱਲ ਕੀਤੀ, ਇਹ ਜਦੋਂ ਮੈਂ ਠੀਕ ਨਹੀਂ ਹੁੰਦੀ, ਮੇਰੀ ਕੁੜੀ ਠੀਕ ਨਹੀਂ ਹੁੰਦੀ, ਉਦੋਂ ਤੁਸੀਂ ਕੰਮ ਕਰਦੇ ਨਹੀਂ, ਉਦੋਂ ਕਦੀ ਰੁਪਿੰਦਰ ਨੂੰ ਤੁਸੀਂ ਕਿਹਾ ਵਾ? ਤੇ ਮੈਂ ਕਿਹਾ ਦੱਸ ਧੀਏ ਮੈਂ ਕੀ ਕਰਾਂ, ਮੈਂ ਤਾਂ ਤੇਰੇ ਨਾਲ ਬਥੇਰਾ ਕਰਵਾਉਂਦੀ ਰਹੀ ਆ, ਹੁਣ ਮੇਰੇ ਕੋਲ ਨਹੀਂ ਹੁੰਦਾ, ਮੈਂ ਫਾਹ ਲੈ ਲਾਂ।
ਰਮਨ, ਮੈਨੂੰ ਤੇ ਤੇਰੀ ਨਹੀਂ ਸਮਝ ਆਉਂਦੀ, ਕਦੀ ਤੂੰ ਵੱਡੀ ਵੱਲ ਹੋ ਜਾਂਦੀ ਆ, ਕਦੀ ਤੂੰ ਨਿੱਕੀ ਵੱਲ ਹੋ ਜਾਂਦੀ ਆ। ਜੇ ਉਹ ਨਹੀਂ ਠੀਕ ਤੇ ਤੂੰ ਆਪ ਉਹਦਾ ਕੰਮ ਕਰ ਦਿੰਦੀ।
ਇਹ ਕੰਮ ਤਾਂ ਫਿਰ ਮੇਰੇ ਸਿਰ ਤੇ ਪੈ ਜਾਣਾ। ਅੱਜ ਨਿੱਕੀ ਨਹੀਂ ਠੀਕ, ਕੱਲ ਨੂੰ ਵੱਡੀ ਰਜਾਈ ਲੈ ਕੇ ਪੈ ਜਾਊਗੀ ਵੀ ਮੈਂ ਨਹੀਂ ਠੀਕ, ਤੇ ਉਹਨਾਂ ਨੂੰ ਤੇ ਇਹ ਹੋਣਾ ਵਾ ਵੀ ਮੰਮੀ ਕਰ ਹੀ ਲੈਂਦੀ ਆ, ਫਾਇਲ ਲੱਗੀ ਰਵੇ, ਮੇਰੇ ਕੋਲ ਨਹੀਂ ਹੁਣ ਇੰਨੇ ਕੰਮ ਹੁੰਦੇ।
ਉਹ ਚੱਲ ਕਿਸੇ ਵੇਲੇ ਉਹ ਵੀ ਨਹੀਂ, ਚੱਲ ਥੱਕ ਥੁੱਕ ਜਾਂਦੀ ਆ ਕੁੜੀ ਕਰਕੇ।
ਮੇਰੀ ਸੁਣੋ ਗੱਲ, ਮੈਂ ਤਾਂ ਮੁੰਡੇ ਵਿਆਹੇ ਸੀ ਵੀ ਸੁੱਖ ਦੀ ਰੋਟੀ ਖਾਊਂਗੀ, ਰੋਟੀ ਪਕਾ ਕੇ ਮੈਨੂੰ ਮੰਜੇ ਤੇ ਫੜਾਉਣਗੀਆਂ, ਤੇ ਮੈਨੂੰ ਕੀ ਪਤਾ ਸੀ ਵੀ ਇਹ ਪਵਾੜਾ ਮੇਰੇ ਵਾਸਤੇ ਪੈ ਜਾਣਾ, ਕਦੀ ਨਿੱਕੀ ਨੇ ਬਿਮਾਰ ਹੋ ਜਾਣਾ ਤੇ ਕਦੀ ਵੱਡੀ ਨੇ ਬਿਮਾਰ ਹੋ ਜਾਣਾ, ਮੈਂ ਤੇ ਇਸੇ ਕੰਮ ਜੋਗੀ ਰਹੂੰਗੀ ਫਿਰ।
ਉਹ ਰਮਨ, ਹੁਣ ਸਰੀਰ ਆ, ਕਿਤੇ ਬਿਮਾਰ ਹੋ ਹੀ ਜਾਂਦਾ ਬੰਦਾ, ਆਖਰ ਕਿੱਧਰ ਦੀ ਆ ਗਈ ਆ।
ਉਹ ਤੇ ਫਿਰ ਵਾਰੀਆਂ ਲਾਉਂਦੀਆਂ ਵਾ, ਜੇ ਬਿਮਾਰ ਬੰਦਾ ਹੋ ਜਾਂਦਾ ਤਾਂ ਕੋਈ ਗੱਲ ਨਹੀਂ, ਇੱਕ ਤਾਂ ਬਿਮਾਰ ਆ ਦੂਜਾ ਤਾਂ ਕੰਮ ਕਰੇ। ਤੇ ਜੇ ਮੈਂ ਕਰਨ ਡੈ ਪਈ ਨਾ ਤੇ ਇਹਨਾਂ ਦੋਵਾਂ ਨੇ ਬਿਮਾਰ ਰਿਹਾ ਕਰਨਾ ਵਾ, ਫਿਰ ਮੇਰੇ ਹੱਥ ਤੇ ਪੈ ਜਾਣਾ ਵਾ।
ਰਮਨ, ਤੂੰ ਵੀ ਤੇ ਗੱਲ ਇੱਕ ਪਾਸੇ ਲਾ ਨਾ, ਜੇ ਤੂੰ ਵੱਡੀ ਵੱਲ ਜਾਂਦੀ ਹੈ ਤੇ ਵੱਡੀ ਵੱਲ ਹੋ ਜਾਂਦੀ ਹੈ, ਤੇ ਜੇ ਨਿੱਕੀ ਵੱਲ ਜਾਂਦੀ ਹੈ ਤੇ ਉਹਦੇ ਵੱਲ ਹੋ ਜਾਂਦੀ ਹੈ। ਤੇ ਜੇ ਨਹੀਂ ਕਿਸੇ ਪਾਸੇ ਗੱਲ ਲਾਉਂਦੀ ਹੈ ਤੇ ਇਹਨਾਂ ਦੇ ਕੰਮ ਵੰਡਦੇ, ਭਾਵੇਂ ਕੋਈ ਬਿਮਾਰ ਹੋਏ, ਜੋ ਮਰਜ਼ੀ ਹੋਏ, ਆਪਣਾ ਕੰਮ ਕਰਨ ਨਾ ਕਰਨ, ਵੇਲੇ ਕਰਨ ਕਵੇਲੇ ਕਰਨ।
ਮੈਂ ਕੱਲੀਆਂ ਨੂੰ ਕੰਮ ਵੰਡ ਕੇ ਨਹੀਂ ਦੇਣਾ, ਮੈਂ ਲਾਗੇ ਮੁੰਡੇ ਵੀ ਬਾਲਣੇ ਆ, ਮੁੜ ਕੇ ਕੱਲ ਨੂੰ ਇਹਨਾਂ ਨੇ ਕਹਿਣਾ ਤੇਰੀ ਮਾਂ ਨੇ ਇਹ ਕੰਮ ਕੀਤਾ, ਉਹਨਾਂ ਨੂੰ ਵੀ ਬਾਲੂੰਗੀ ਵੀ ਦੋ ਟਾਈਮ ਦੀ ਰੋਟੀ ਬਣਾਉਣੀ ਹੁੰਦੀ, ਇੱਕ ਟਾਈਮ ਦੀ ਇਹ ਬਣਾ ਲੇ ਤੇ ਦੂਜੇ ਦੀ ਇਹ ਬਣਾ ਲੇ, ਤੇ ਸਫਾਈਆਂ ਇੱਕ ਦਿਨ ਉਹ ਕਰ ਲੇ, ਇੱਕ ਦਿਨ ਉਹ ਕਰ ਲੇ।
ਉਹ ਚੱਲ ਹਫਤੇ ਹਫਤੇ ਦੀ ਵਾਰੀ ਲਾ ਦੇ।
ਚੱਲ ਮੈਂ ਬੈਠੀ ਸਬਜ਼ੀ ਤੇ ਇਹਨਾਂ ਨੂੰ ਕੱਟ ਦਿਆ ਕਰੂੰਗੀ, ਹੋਰ ਨਿੱਕੇ ਮੋਟੇ ਕੰਮ ਮੈਂ ਕਰ ਦਿਆ ਕਰੂੰਗੀ। ਜੇ ਕਹਿਣ ਨਾ ਵੀ ਰਸੋਈ ਵਿੱਚ ਖੁੱਬ ਕੇ ਸਾਰਾ ਕੰਮ ਕਰ, ਉਹ ਮੇਰੇ ਕੋਲ ਨੀਗਾ ਕੀਤਾ ਜਾਂਦਾ।
ਉਹ ਚੱਲ ਤੂੰ ਮੁੰਡਿਆਂ ਨੂੰ ਵੀ ਲਾਗੇ ਬਿਠਾਲ ਕੇ ਇੱਕ ਵਾਰੀ ਕਹਿ ਤਾਂ ਸਹੀ ਉਹਨਾਂ ਨੂੰ
ਕੋਈ ਨਹੀਂ ਆਉਂਦੇ ਆ ਨਾ ਬਾਹਰੋਂ ਤਾਂ ਕਹਿੰਨੀ ਇਹਨਾਂ ਨੂੰ ਮੈਂ।
ਵੀ ਪੁੱਤ ਮੈਂ ਲਾ ਦੇਣੀ ਇਹਨਾਂ ਦੀ ਵਾਰੀ, ਫੇਰ ਨਾ ਮੈਨੂੰ ਆਖਿਓ।
ਇਹਨਾਂ ਨੇ ਤਾਂ ਮੈਨੂੰ ਫਾਇਲ ਲਾਤਾ ਵਾ, ਤੇ ਇੱਕ ਕੰਮ ਕਰਨਾ ਪੈਂਦਾ ਵਾ, ਉੱਤੋਂ ਗੱਲਾਂ ਕਰਦੀਆਂ ਵਾ। ਆ ਵੱਡੀ ਅੱਗੇ ਨਹੀਂ ਬੋਲਦੀ ਹੁੰਦੀ, ਜਿਉਂ ਨਿੱਕੀ ਆ ਗਈ ਆ ਨਾ ਬਸ ਉਦੋਂ ਤੋਂ ਇਹਦੀ ਜ਼ਬਾਨ ਚਾਲੂ ਹੋ ਗਈ ਆ, ਟਕੇ ਟਕੇ ਦਾ ਜਵਾਬ ਦਿੰਦੀ ਆ ਗਾੜੀ।
ਓਏ ਇਹ ਤਾਂ ਮੈਂ ਅੱਗੇ ਰਮਨ ਸੋਚਦਾ ਹੁੰਦਾ ਵਾਂ, ਅੱਗੇ ਉਹਨੂੰ ਝਿੜਕ ਝੜਕ ਵੀ ਲੈਣਾ ਅਸੀਂ, ਹੁਣ ਜਦੋਂ ਦੀ ਨਿੱਕੀ ਆਈ ਤਾਂ ਅਸੀਂ ਉਹਨੂੰ ਕਹਿਣ ਜੋਗੀ ਵੀ ਨਹੀਂ ਕੁਛ।
ਕਵੇ ਕੀ, ਜੇ ਉਹਨੂੰ ਕਵਾਂ ਤਾਂ ਉਹ ਔਖੀ ਹੁੰਦੀ ਆ, ਜੇ ਉਹਨੂੰ ਕਵਾਂ ਤਾਂ ਉਹ ਔਖੀ ਹੁੰਦੀ ਆ।
ਚੱਲ ਜੇ ਆਉਂਦੇ ਮੁੰਡੇ ਤਾਂ ਉਹਨਾਂ ਨੂੰ ਕਹਿ ਦੇ ਵੀ ਮੈਂ ਇਹਨਾਂ ਨੂੰ ਕੰਮ ਵੰਡਦੇ ਲੱਗੇ ਆ।
ਆਹੋ ਕੋਈ ਨਹੀਂ ਮੈਂ ਕਹਿੰਨੀ ਆ।
ਠੀਕ ਆ ਕਿ ਨਹੀਂ?
ਠੀਕ ਆ।
ਬੋਲਦੇ ਨਹੀਂ, ਕੀ ਕਰਦੇ ਜੀ?
ਕੁਛ ਨਹੀਂ, ਬਸ ਆਇਆ ਸੀ ਪੈਲੀਆਂ ਵੱਲੋਂ।
ਅੱਛਾ ਅੱਛਾ। ਤੇ ਕੁਛ ਨਹੀਂ, ਬਸ ਰਸੋਈ 'ਚ ਹੀ ਕੰਮ ਨਿੱਕੇ ਮੋਟੇ ਕਰਕੇ।
ਹਾਂ, ਕੀ ਕਰਦੇ ਤੁਸੀਂ? ਅੱਛਾ।
ਤੇ ਲਵਲੀ ਨੇ ਦੱਸਿਆ ਕੁਝ ਕਿ ਨਹੀਂ?
ਮੈਂ ਤੇ ਲਵਲੀ ਵੱਲ ਗਿਆ ਸੀਗਾ।
ਅੱਛਾ।
ਤੇ ਮੈਨੂੰ ਉਹਨੇ ਕੁਛ ਦੱਸਿਆ ਨਹੀਂਗਾ।
ਹੂੰ।
ਤੇ ਮੈਨੂੰ ਲੱਗਦਾ ਉਹਨੇ ਦੱਸਣਾ ਵੀ ਨਹੀਂਗਾ।
ਆਹੋ, ਕਹਿੰਦਾ ਹੋਏ ਵੀ ਹੋ ਸਕਦਾ ਗੱਲ ਬਣ ਜੇ ਫੇਰ ਹੀ ਦੱਸਾਂ।
ਇਹ ਉਹੀ ਵੀ ਗੱਲ ਹੈਗੀ ਆ।
ਹੂੰ।
ਪਰ ਮੈਨੂੰ ਇਹ ਗੱਲ ਦੀ ਹੈਰਾਨਗੀ ਆਉਂਦੀ ਆ ਵੀ ਵੇਖ, ਉਹਨੂੰ ਮੇਰੇ ਤੇ ਯਕੀਨ ਨਹੀਂ ਹੈਗਾ ਵੀ ਘੱਟੋ ਘੱਟ ਮੈਨੂੰ ਤੇ ਦੱਸ ਸਕਦਾ ਸੀਗਾ, ਜੇ ਏਡੀ ਵੱਡੀ ਗੱਲ ਹੋ ਗਈ ਆ। ਹੁਣ ਇਕੱਲਾ ਝੂਰਦਾ ਰਹੂਗਾ ਉੱਥੇ।
ਕੱਲਾ ਤੇ ਝੂਰਦਾ ਰਹੂਗਾ ਤੇ ਇੱਧਰ ਰੁਪਿੰਦਰ ਵੀ ਝੂਰਨ ਦੀ ਆ।
ਹੂੰ
ਮੰਮੀ ਦੱਸਣ ਦੇ ਹੀ ਆ ਕੇ, ਮੰਮੀ ਕਹਿੰਦੇ ਸੀ ਵੀ ਅੱਜ ਰੋਟੀ ਰੂਟੀ ਪਕਾ ਦੇ ਤੇ ਰੁਪਿੰਦਰ ਠੀਕ ਨਹੀਂ ਆ। ਤੇ ਮੈਂ ਪੁੱਛਿਆ ਵੀ ਕੀ ਹੋਇਆ? ਆਹੇ ਉਦਾਂ ਹੀ ਕਹਿੰਦੀ ਮੇਰਾ ਮੂਡ ਨਹੀਂ ਆ। ਤੇ ਮੈਂ ਕਿਹਾ ਵੀ ਮੂਡ ਨਾ ਹੋਣ ਦੇ ਨਾਲ ਘਰ ਦੇ ਕੰਮ ਨਾ ਕਰਨ ਦਾ ਤੇ ਕੋਈ ਮਤਲਬ ਹੀ ਨਹੀਂ ਹੈਗਾ।
ਹੂੰ
ਹੁਣ ਰੋਟੀ ਤੇ ਆਪਣੇ ਦੋਵਾਂ ਜੀਆਂ ਜੋਗੀ ਤੇ ਪਕਾਉਣ। ਪਹਿਲਾਂ ਤੇ ਕਹਿੰਦੀ ਸੀ ਮੈਂ ਕਰ ਲੂੰਗੀ ਸਾਰਾ ਕੁਝ, ਤੇ ਹੁਣ ਮੰਮੀ ਹੁਣਾਂ ਨੂੰ ਵੀ ਇਹ ਆ ਨਾ ਵੀ ਜੇ ਅਸੀਂ ਉੱਧਰ ਹੋਏ ਤੇ ਸਾਨੂੰ ਉੱਧਰੋਂ ਵੀ ਨਹੀਂ ਮਿਲਣੀ ਤੇ ਇੱਧਰੋਂ ਵੀ ਨਹੀਂ ਛੱਡਦੇ, ਵੀ ਜੇ ਇੱਕਦਮ ਛੱਡਤਾ ਤੇ ਕੱਲ ਨੂੰ ਰੁਪਿੰਦਰ ਨੇ ਨਾ ਪੁੱਛਿਆ ਫਿਰ ਕੀ ਕਰਾਂਗੇ?
ਇਹ ਆਹੋ ਗੱਲ ਤੇ ਫਿਰ ਆਹੋ ਹੀ ਆ ਨਾ, ਇਹ ਦੋਵਾਂ ਬੇੜੀਆਂ 'ਚ ਤਾਂ ਪੈਰ ਰੱਖੇ ਆ। ਹੁਣ ਮੰਮੀ ਦੀ ਵੀ ਇਹ ਆਦਤ ਵਾ ਵੀ ਜਿਹਦੇ ਵੱਲ ਹੋਣਾ ਉਹਦੇ ਹੀ ਹੋ ਕੇ ਰਹਿਣਾ। ਜੇ ਰੁਪਿੰਦਰ ਵੱਲ ਦੀ ਗੱਲ ਕਰਨੀ ਤਾਂ ਉਹਦੇ ਵੱਲ ਦੀ ਕਰੀ ਹੀ ਜਾਣੀ, ਜੇ ਲਵਲੀ ਵੱਲ ਦੀ ਕਰਨੀ ਤਾਂ ਕਰੀ ਜਾਣੀ, ਜੇ ਸਾਡੇ ਵੱਲ ਦੀ ਕਰਨੀ ਤਾਂ ਸਾਡੇ ਵੱਲ ਦੀ ਹੋ ਕੇ ਰਹਿਣ।
ਤੇ ਜਾਂਦੇ ਜਾਂਦੇ ਕਹਿ ਕੇ ਕਹਿੰਦੇ ਕੋਈ ਗੱਲ ਨਹੀਂ, ਹੁਣ ਤੇ ਪਕਾ ਦੇ ਹਾਂ, ਕੱਲ ਨੂੰ ਆਪੇ ਰੁਪਿੰਦਰ ਕੋ ਪਕਾ ਲੂੰਗੀ, ਕਰ ਲੂ ਮੇਰੀ ਬਥੇਰੀ ਸੇਵਾ। ਮੈਂ ਕਿਹਾ ਜਦੋਂ ਕਰਾਓਗੇ ਉਦੋਂ ਹੀ ਪਤਾ ਲੱਗਣਾ।
ਆਹ ਸੇਵਾ ਉਹਨੇ ਸਵਾਹ ਕਰਨੀ ਹੈ, ਆਪਣਾ ਤੇ ਕੰਮ ਉਹਨਾਂ ਕੋਲ ਸੈੱਟ ਹੋਣ ਨਹੀਂ ਡਿਆ ਤੇ ਸੇਵਾ ਉਹਨੇ ਕੀ ਕਰਨੀ ਹੈ?
ਉਹਨਾਂ ਨੂੰ ਤੇ ਜਿਹੜੀ ਟੈਨਸ਼ਨ ਹੈਗੀ ਆ, ਮੈਨੂੰ ਸਗੋਂ ਜ਼ਿਆਦਾ ਹੋਣ ਡਈ ਆ ਵੀ ਜੇ ਕਿਸੇ ਪਾਸੇ ਨਾ ਲੱਗਾ ਤੇ ਉਧਰੋਂ ਰੁਪਿੰਦਰ ਵੀ ਆਪਣੇ ਪੇਕਿਆਂ ਤੋਂ ਜਾਊਗੀ ਤੇ ਇਹ ਵੀ ਮੁੜ ਕੇ ਹੱਥ ਇਦਾਂ ਹੀ ਬੈਠਾ ਰਹੂਗਾ ਹੱਥ ਤੇ ਹੱਥ ਧਰ ਕੇ।
ਇਹ ਆਹੋ ਗੱਲ ਤੇ ਤੇਰੀ ਸਹੀ ਆ, ਪਰ ਹੁਣ ਆਪ ਦੋਵੇਂ ਜੀ ਸਮਝਣ ਤੇ ਫੇਰ ਵਾ ਨਾ, ਅਸੀਂ ਤੇ ਗੱਲਾਂ ਹੀ ਕਰ ਸਕਦੇ ਆ।
ਆਪ ਤੇ ਕਿਸੇ ਨਾਲ ਕੋਈ ਦੁੱਖ ਸੁੱਖ ਫੋਲ ਕੇ ਰਾਜੀ ਨਹੀਂ ਹੈਗੇ, ਪਰ ਦੂਜੀ ਗੱਲ ਇਹ ਵੀ ਆ ਵੀ ਜੇ ਕਿਸੇ ਦੇ ਦੁੱਖ ਸੁੱਖ 'ਚ ਨਾਲ ਨਹੀਂ ਹੁੰਦੇ ਤੇ ਕੋਈ ਇਹਨਾਂ ਦਾ ਕਿੰਨਾ ਕੁ ਕਰੂਗਾ? ਆਪ ਨੂੰ ਤਾਂ ਫੇਰ ਤਰਸ ਆਉਂਦਾ ਵਾ ਵੀ ਜੇ ਕੱਲ ਨੂੰ ਐਦਾਂ ਹੀ ਬੈਠਾ ਰਿਹਾ ਤੇ ਸ਼ਰੀਕਾਂ ਕੋਲੋਂ ਫੇਰ ਗੱਲਾਂ ਸੁਣੂਗਾ।
ਉਹ ਗੱਲ ਤੇ ਅਸਲ 'ਚ ਇਹ ਆ ਵੀ ਜਦੋਂ ਇਹਨਾਂ ਨੂੰ ਨਵਾਂ ਕੁਝ ਲੱਭਦਾ ਵਾ ਨਾ ਤੇ ਉਹਦੇ ਹੋ ਜਾਂਦੇ ਆ, ਤੇ ਫਿਰ ਕਹਿੰਦੇ ਆ ਨਾ ਵੀ ਨਵਾਂ 9 ਦਿਨ ਤੇ ਪੁਰਾਣਾ 100 ਦਿਨ। ਅਸੀਂ ਕਿਹੜਾ ਲੋਕਾਂ 'ਚ ਵਿਚਰਦੇ ਨਹੀਂ ਆ, ਸਾਡੀ ਕਿਹੜੀ ਕਿਸੇ ਨਾਲ ਵਾਕਫੀ ਨਹੀਂ ਹੈਗੀ।
ਅਸਲ 'ਚ ਨਾ
ਜੇ ਮੇਰੇ ਨਾਲ ਗੱਲ ਕਰ ਲੈਂਦਾ ਤੇ ਮੈਂ ਹੋ ਕਿਸੇ ਨਾਲ ਗੱਲ ਕਰਕੇ ਤੇ ਕਿਤੇ ਲਵਾ ਦਿੰਦਾ।
ਗੱਲ ਇਹ ਨਹੀਂ ਹੈਗੀ, ਲਵਲੀ ਨੇ ਨਹੀਂ ਕੀਤਾ ਸ਼ੁਰੂ ਤੋਂ ਕੰਮ ਤੇ ਉਹਦੇ ਦਿਲ 'ਚ ਨਹੀਂ ਵਿਚਾਰੇ ਦੇ ਕੁਝ ਵੀ ਹੈਗਾ। ਹੁਣ ਜਿਹੜੀ ਬਹੁਤੀ ਸਿਆਣੀ ਆਈ ਆ, ਉਹ ਜਿੱਦਾਂ ਪੜ੍ਹਾਉਂਦੀ ਏ ਉਦਾਂ ਹੀ ਪੜ੍ਹੀ ਜਾਂਦਾ ਵਾ। ਉਹਦੇ ਕਹਿਣ ਤੇ ਉਹਨੇ ਕਰ ਤੇ ਲਿਆ ਵਾ ਸਾਰਾ ਕੁਝ, ਤੇ ਹੁਣ ਪਛਤਾਉਂਦਾ ਤੇ ਹੋਊਗਾ ਨਾ ਇੱਕ ਦਿਨ ਵੀ ਘਰੋਂ ਵੀ ਅੱਡੋ ਬਾਹਰਾ ਹੋ ਗਿਆ ਵਾ ਤੇ ਉਧਰ ਵੀ ਨਹੀਂ ਗੱਲ ਬਣੀ, ਤੇ ਕਿੰਨੀ ਬੇਇੱਜ਼ਤੀ ਹੈ ਇਸ ਗੱਲ 'ਚ।
ਪਰ ਮੈਂ ਇੱਕ ਚੀਜ਼ ਆਪਣੇ ਮਨ 'ਚ ਸੋਚੀ, ਜਿੰਨਾ ਚਿਰ ਤੱਕ ਮੈਨੂੰ ਆਪ ਨਾ ਨਾ ਦੱਸੂਗਾ, ਮੈਂ ਹੁਣ ਨਹੀਂਗਾ ਪੁੱਛਣਾ ਇਹਨੂੰ।
ਪਰ ਤਾਂ ਵੀ ਜਿੱਦਾਂ ਮਰਜ਼ੀ ਹੈ, ਦੱਸੇ ਨਾ ਦੱਸੇ ਦੁੱਖ ਤੇ ਹੈ ਹੀ ਆ ਨਾ। ਜੇ ਤੇ ਕੰਨੀ ਨਾ ਸੁਣੀ ਹੁੰਦੀ ਫਿਰ ਤੇ ਕੋਈ ਗੱਲ ਹੀ ਨਹੀਂ, ਪੁੱਛਣਾ ਵੀ ਨਹੀਂ ਬਣਦਾ। ਹੁਣ ਤੇ ਕੰਨੀ ਸੁਣੀ ਆ ਤੇ ਸ਼ਦਾਈ ਦੱਸ ਦਿੰਦਾ ਤੇ ਚੰਗੀ ਗੱਲ ਸੀ।
ਉਹ ਚੱਲ ਕੋਈ ਗੱਲ ਨਹੀਂ, ਤੁਹਾਨੂੰ ਨਹੀਂ ਫਿਕਰ ਕਰਨ ਦੀ ਲੋੜ, ਆਪਣਾ ਕੰਮ ਆਰਾਮ ਨਾਲ ਕਰੋ, ਠੀਕ ਆ? ਤੇ ਜਿਹੜਾ ਮਸ਼ੀਨ ਦਾ ਕੰਮ ਆ ਉਹ ਕਰੋ, ਕੁੜੀ ਸਾਂਭੋ ਨਾਲੇ।
ਆਹੋ, ਮੈਂ ਲੱਗੀ ਆ।
ਹਾਂ, ਇਹ ਹਿਸਾਬ ਨਾਲ ਇਹ ਰੋਜ਼ ਹੀ ਬਿਮਾਰ ਰਿਹਾ ਕਰੂਗੀ ਤੇ ਅਸੀਂ ਰੋਜ਼ ਹੀ ਕੰਮ ਕਰਦੇ ਰਿਹਾ ਕਰਨਾ।
ਨਹੀਂ, ਮੈਂ ਤੇ ਮੰਮੀ ਨੂੰ ਕੰਮ ਵੱਲੋਂ ਕਹਿਤਾ ਸੀ। ਮੈਨੂੰ ਤਾਂ ਥੋੜਾ ਜਿਹਾ ਲਵਲੀ ਦਾ ਵਾ, ਚੱਲ ਇਹੀ ਵੀ ਭਾਵੇਂ ਗੱਲਾਂ ਗੁੱਲਾਂ ਸੁਣ ਕੇ ਹੀ ਆਖੇ ਲੱਗ ਜਾਂਦਾ ਸੀ, ਕੰਮ ਕੁਮ ਕਰ ਦਿੰਦਾ ਸੀ ਮਾੜਾ ਮੋਟਾ ਜਿਹੜਾ ਕਹੀਦਾ ਸੀ, ਤੇ ਬਾਕੀ ਘਰ ਦੇ ਵਿੱਚ ਗੱਲਾਂ ਹੋ ਹੀ ਜਾਂਦੀਆਂ ਵਾ, ਤੇ ਕੋਈ ਨਹੀਂ, ਜੋ ਹੋਊਗਾ ਵੇਖੀ ਜਾਊਗੀ।
ਕੋਈ ਗੱਲ ਨਹੀਂ, ਆਪਣਾ ਆਰਾਮ ਨਾਲ ਕੰਮ ਕਰੋ ਤੁਸੀਂ।
ਆਹੋ, ਮੈਂ ਕਰ ਲਾਂ ਫਿਰ।
ਬੈਠੇ ਜੇ?
ਓਏ ਆਹੋ ਬੈਠਾ ਸੀ, ਹੋ ਗਿਆ ਕੰਮ ਧੰਦਾ?
ਹਾਂਜੀ, ਕੰਮ ਧੰਦਾ ਤੇ ਹੋ ਹੀ ਗਿਆ ਆ।
ਹੂੰ।
ਮੰਮੀ ਆਏ ਸੀ ਮੇਰੇ ਲਾਗੇ ਅੱਗੇ।
ਕੀ ਕਹਿਣ ਡੇ?
ਐਵੇਂ ਛੂਆਂ ਜਿਹੀਆਂ ਲਈ ਜਾਂਦੇ ਸੀ, ਰੁਪਿੰਦਰ ਕੀ ਗੱਲ ਹੋਈ ਆ, ਤੇਰਾ ਮੂਡ ਜਿਹਾ ਬੜਾ ਆਫ ਆ।
ਹੂੰ। ਆਹੋ।
ਮੈਂ ਕਿਹਾ ਨਹੀਂ ਮੰਮੀ ਜੀ, ਗੱਲ ਤੇ ਕੋਈ ਵੀ ਨਹੀਂ ਗੀ ਹੋਈ, ਉਦਾਂ ਹੀ ਥੋੜਾ ਨਾ ਸਰੀਰ ਜਿਹਾ ਨੀ ਠੀਕ ਹੈਗਾ, ਉਹਦਾ ਕਰਕੇ ਥੋੜਾ ਢਿੱਲਾ ਢਿੱਲਾ ਲੱਗਣ ਦਿਆ ਆ।
ਤੇ ਫੇਰ ਕੀ ਆਂਦੇ?
ਮੈਂ ਫਿਰ ਦੱਸਿਆ ਨਹੀਂ, ਮੈਂ ਉਹਨਾਂ ਨੂੰ ਕੀ ਦੱਸਦੀ ਵੀ ਕੀ ਗੱਲ ਹੋਈ ਹੈ ਤੇ ਕੀ ਨਹੀਂ ਹੋਈ।
ਉਹ ਯਾਰ ਏਦਾਂ ਹੀ ਲੁਕਾ ਲੁਕਾ ਕੇ ਨਾ ਅੱਗੇ ਤੂੰ ਉਹਨਾਂ ਕੋਲ ਰੱਖਿਆ ਵਾ, ਤੇ ਇਹਨਾਂ ਨੂੰ ਸੱਚੀ ਗੱਲ ਦੱਸ ਦਈਏ, ਇਹਨਾਂ ਨੂੰ ਤਾਂ ਕੱਲ ਨੂੰ ਪਤਾ ਲੱਗਣਾ ਹੀ ਆ।
ਮੈਨੂੰ ਤੇ ਇਹ ਲੱਗਣ ਦਿਆ ਆ ਵੀ ਮੰਮੀ ਹੁਣਾਂ ਨੇ ਆਖਣਾ ਆ ਵੀ ਪਹਿਲਾਂ ਤੇ ਬੜੀਆਂ ਗੱਲਾਂ ਮਾਰਦੇ ਸੀ ਕਿ ਸਾਡੇ ਕੋਲ ਆ ਵੀ ਆ ਉਹ ਵੀ ਆ, ਤੇ ਜੇ ਹੁਣ ਉੱਥੋਂ ਮਿਲਿਆ ਕੁਛ ਨਾ ਤੇ ਫਿਰ ਉਹਨਾਂ ਨੇ ਆਖਣਾ ਵਾ ਲੈ ਹੁਣ ਚੰਗੇ ਰਹੇ ਆ।
ਉਹ ਯਾਰ ਨਹੀਂ ਮਿਲਣਾ ਤੇ ਨਾ ਮਿਲੇ, ਸਿੱਧੀ ਗੱਲ ਤੂੰ ਉਹਨਾਂ ਨੂੰ ਗੱਲ ਦੱਸ ਦੇ ਉਹਨਾਂ ਨੂੰ ਵੀ ਨੌਕਰੀ ਨਾਕਰੀ ਨਹੀਂ ਮਿਲਣੀ ਇਹਨੂੰ।
ਮੈਂ ਤੁਹਾਨੂੰ ਇਹ ਕਹਿਣੀ ਸੀ ਕਿ ਬਸ ਇੱਕ ਨਿੱਕੀ ਜਿਹੀ ਗੱਲ ਵਾ, ਜੇ ਤੁਸੀਂ ਮੰਨ ਲਓਗੇ ਤੇ।
ਹੁਣ ਕਿਹੜੀ ਗੱਲ ਵਾ?
ਮਾਫੀ ਨਾਲ ਕੀ ਹੋ ਜਾਊਗਾ ਜੇ ਤੁਸੀਂ ਮੰਗ ਲਓਗੇ ਤੇ?
ਮੈਂ ਤੈਨੂੰ ਕੱਲ ਵੀ ਕਿਹਾ ਸੀ ਨਾ ਵੀ ਮੈਂ ਮਾਫੀ ਨਹੀਂ ਮੰਗਣੀ। ਐਵੇਂ ਉਹ ਗੱਲ, ਜਦੋਂ ਗਲਤੀ ਕੋਈ ਨਹੀਂ ਤੇ ਫੇਰ ਕਾਹਦੀ ਮਾਫੀ ਮੰਗਾ ਮੈਂ?
ਮੇਰੀ ਗੱਲ ਸੁਣੋ, ਜੇ ਤੁਸੀਂ ਮਾੜੀ ਜਿਹੀ ਮਾਫੀ ਮੰਗ ਲਓ ਨਾ ਤੇ ਸਾਰੇ ਕੰਮ ਸਹੀ ਹੋ ਜਾਣੇ, ਉਧਰੋਂ ਵੀ ਆਪਾਂ ਸਹੀ ਹੋ ਜਾਣਾ ਤੇ ਇਧਰੋਂ ਵੀ ਸਹੀ ਹੋ ਜਾਣਾ ਆ।
ਉਹ ਜੇ ਮੈਂ ਮਾਫੀ ਮੰਗ ਲੂੰਗਾ ਤੇ ਫਿਰ ਨੌਕਰੀ ਦੇ ਦੂਗਾ ਮੈਨੂੰ ਉਹ? ਹਾਲਤ ਫੇਰ ਉਹ ਰਹਿਣਾ ਵਾ।
ਚੱਲ ਉਹ ਤੇ ਹੈ ਹੀ ਆ, ਪਰ ਇਹ ਆ ਵੀ ਚੱਲ ਉਹਨਾਂ ਦਾ ਗੁੱਸਾ ਥੋੜਾ ਠੰਡਾ ਹੋ ਜਾਊਗਾ।
ਹੋ ਜਾਣਾ ਵਾ ਗੁੱਸਾ ਠੰਡਾ।
ਐਦਾਂ ਹੁਣ ਉਹਨਾਂ ਦੇ ਵੀ ਮਨ ਵਿੱਚ ਇਹ ਗੁੱਸਾ ਆ ਵੀ ਲੈ ਨਾ ਝੂਠ ਬੋਲ ਕੇ ਰਿਸ਼ਤਾ ਕੀਤਾ ਆ।
ਐਵੇਂ ਉਹ ਗੱਲ।
ਚਾਹੇ ਉਦੋਂ ਫਿਰ ਪਹਿਲਾਂ ਹੀ ਆਪ ਤੁਸੀਂ ਕਿ ਕੰਮ ਕੁੰਮ ਤੇ ਲੱਗ ਜਾਂਦੇ, ਉਦੋਂ ਤੁਸੀਂ ਆਪ
ਕੋਈ ਨਹੀਂ, ਮੈਂ ਲੱਭਣ ਡਿਆ ਵਾਂ ਕੰਮ, ਕਿਤੇ ਆਪ ਲੱਭ ਲਾਂ ਕਿਤੇ ਕੰਮ।
ਤੁਸੀਂ ਕਿੱਥੇ ਲੱਭ ਲੈਣਾ, ਅੱਗੇ ਨਹੀਂ ਇੰਨੇ ਜ਼ਿਆਦਾ ਲੱਭ ਲਿਆ, ਫਿਰ ਉਹ ਗੱਲਾਂ ਕਰੀ ਜਾਂਦੇ ਬਾਰ-ਬਾਰ।
ਮਾਫੀ ਨਹੀਂ ਉਹ ਮੈਂ ਮੰਗਣੀ, ਤੇ ਨਾਲੇ ਘਰਦਿਆਂ ਨੂੰ ਜਿਹੜੀ ਸੱਚੀ ਗੱਲ ਵਾ ਨਾ ਉਹ ਦੱਸ ਦੇ।
ਜੇ ਇੱਕ ਗੱਲ ਮੇਰੀ ਹੋਰ ਮੰਨੋ ਤੇ ਜੇ ਉਹ ਨੌਕਰੀ ਤੇ ਮੰਨ ਲਓ ਲਵਾ ਦੇਣ ਤੇ ਫਿਰ ਮਾਫੀ ਮੰਗ ਲੋਗੇ ਉਹਨਾਂ ਕੋਲੋਂ?
ਹੂੰ। ਉਹ ਯਾਰ ਉਹ ਆ ਬਾਹਰ ਦੀਆਂ ਗੱਲਾਂ, ਠੀਕ ਆ ਨਾ? ਜੇ ਨੌਕਰੀ ਦਵਾਊਗਾ ਤੇ ਫੇਰ ਹੀ ਆ ਨਾ।
ਇਹਦਾ ਫਿਰ ਤੁਸੀਂ ਕਿਸੇ ਕੋਲ ਤੇ ਵੀ ਨਹੀਂ ਆਉਂਦੇ ਹੈਗੇ, ਨਾ ਤੁਸੀਂ ਪਹਿਲਾਂ ਮੰਗਦੇ ਨਾ ਤੁਸੀਂ ਬਾਅਦ ਚ ਮੰਨਣ ਲਈ ਸਹਿਮਤ ਵਾਂ। ਤੁਸੀਂ ਤਾਂ ਫਸਾ ਕੇ ਰੱਖਿਆ ਮੈਨੂੰ ਵਿੱਚ।
ਓਏ ਉਹਨੂੰ ਕਹਿ ਨੌਕਰੀ ਤੇ ਦਵਾ, ਹੋਵੇ ਹੱਥ 'ਚ ਕੁਛ ਤੇ ਨੌਕਰੀ ਦਵਾਵੇ।
ਅੱਛਾ,
ਐਵੇਂ ਉਹ ਗੱਲ।
ਉਹਨਾਂ ਦਾ ਕਸੂਰ ਕੱਢੀ ਜਾਓ ਵੀ ਉਹ ਗਲਤ ਨਹੀਂ ਉਹ ਗਲਤ ਨਹੀਂ, ਆਪਣਾ ਕਸੂਰ ਨਾ ਮੰਨਿਓ।
ਤੇ ਨੌਕਰੀ ਵੱਲੋਂ ਕਿਹਾ ਵੀ ਉਹਨਾਂ ਨੇ ਹੀ, ਮੈਂ ਥੋੜਾ ਕਿਹਾ ਵੀ ਨੌਕਰੀ ਦਵਾ ਦੇਣਾ ਤੁਹਾਨੂੰ।
ਤੇ ਨਾ ਲੱਗੋ ਕਿਤੇ ਕੀ ਲੋੜਵੰਦ ਲੱਗਣ ਦੀ ਤੁਹਾਨੂੰ।
ਤੇ ਕੋਈ ਗੱਲ ਨਹੀਂ, ਰੋਟੀ ਹੁਣ ਵੀ ਚੱਲਣ ਡਈ ਆ, ਰੋਟੀ ਉਦਾਂ ਵੀ ਚੱਲਦੀ ਰਹਿਣੀ ਆ।
ਆਹੋ, ਬਸ ਰੋਟੀ ਦਾ ਹੀ ਹੈ ਇਕੱਲਾ ਤੇ।
ਆਹ।
ਗਾੜੀ ਥੋੜਾ ਸੋਚਿਓ ਵੀ ਆਪਾਂ ਗਾੜੀ ਵੀ ਕੁਛ ਕਰਨਾ ਜ਼ਿੰਦਗੀ ਵਿੱਚ, ਬਸ ਰੋਟੀ ਤੇ ਸਹਿਮਤ ਰਹੋ ਵੀ ਰੋਟੀ ਖਾਣੀ ਹੈ।
ਉਹ ਚੰਗਾ ਭਰਾ ਚੰਗਾ, ਜਦੋਂ ਨੌਕਰੀ ਦਵਾਉਣਗੇ ਨਾ ਫਿਰ ਵੇਖੀ ਜਾਊਗੀ, ਐਵੇਂ ਨਾ ਬਹੁਤੀਆਂ ਸਿਆਣੀਆਂ ਗੱਲਾਂ ਕਰ।
ਕੀ ਸਮਝਾਉਣਾ ਵਾ ਇਹਨਾਂ ਨੂੰ ਦੱਸ, ਸਗੋਂ ਮੇਰੀ ਬੇਇੱਜ਼ਤੀ ਕਰ ਜਾਂਦੇ ਆ ਵਾਧੂ ਦੀ। ਉਹ ਤਾਂ ਮੈਨੂੰ ਲੱਗਣ ਦਿਆ ਵਾ ਜੇ ਕਿਤੇ ਡੈਡੀ ਜੀ ਹੁਣੀ ਨੌਕਰੀ ਦਵਾ ਦੇਣ ਨਾ ਤੇ ਫੇਰ ਕੰਮ ਸਹੀ ਹੋ ਸਕਦਾ ਆ। ਉਦਾਂ ਤੇ ਇਹਨਾਂ ਨੇ ਮੇਰੇ ਨਾਲ ਇਹੀ ਕੁਛ ਕਰਦੇ ਰਹਿਣਾ ਆ, ਨਾ ਇਹਨਾਂ ਨੇ ਚੱਜ ਨਾਲ ਮੇਰੇ ਨਾਲ ਬੋਲਣਾ ਆ ਤੇ ਨਾ ਕੁਛ ਹੋਰ। ਇਦਾਂ ਕਰਦੀ ਆ, ਮੰਮੀ ਜੀ ਨੂੰ ਫੋਨ ਲਾਉਂਦੀ ਆ ਪਿੰਡ ਤੇ ਉਹਨਾਂ ਨੂੰ ਕਹਿੰਦੀ ਆ ਤੇ ਜੇ ਕਿਤੇ ਇਹ ਵਾਲਾ ਕੰਮ ਦਾ ਹੱਲ ਕਰ ਦੋ ਨਾ ਨੌਕਰੀ ਦਾ ਤੇ ਫੇਰ ਕੰਮ ਸਹੀ ਹੋ ਸਕਦਾ ਜੇ। ਫੋਨ ਕਰਕੇ ਵੇਖਨੀ ਆ ਭਲਾ ਕੀ ਕਹਿੰਦੇ ਆ ਉਹ ਵੀ।